ਤੁਹਾਨੂੰ ਸਾਰਿਆਂ ਨੂੰ ਪਹਿਲਾਂ ਮੈਂ ਦੱਸਣਾ ਚਾਹੂੰਗਾ ਵੀ ਵੀਡੀਓ ਦੇਖ ਕੇ ਤੁਸੀਂ ਸਾਰੇ ਖੁਸ਼ ਹੋ ਜਾਓਗੇ, ਕਿਉਂਕਿ ਰੇਟ ਬਹੁਤ ਜਾਇਜ਼ ਆਪਾਂ ਲੈ ਕੇ ਪਹੁੰਚੇ ਹਾਂ। bullet ਲੈ ਕੇ ਪਹੁੰਚੇ ਹਾਂ ਆਪਾਂ ਇੱਕ, ਤੇ ਗੱਡੀ ਲੈ ਕੇ ਪਹੁੰਚੇ ਹਾਂ, ਰੇਟ ਜਮਾਂ ਸਸਤੇ ਲੈ ਕੇ ਪਹੁੰਚੇ ਹਾਂ। ਬਾਕੀ ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਊਗੀ ਵੀਡੀਓ ਵੀ। ਤੇ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹੈ, ਕੋਈ ਵੇਚਣਾ ਚਾਹੁੰਦਾ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਆਪਾਂ ਫ੍ਰੀ ਚ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਹਿਲੀ ਗੱਡੀ ਤੁਸੀਂ alto ਚੈੱਕ ਕਰੋ। ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਆ। punjab ਨੰਬਰ ਹੈ, ਚਿੱਟੇ ਰੰਗ ਦੀ ਗੱਡੀ ਹੈ ਤੇ ਬੰਪਰ ਟੂ ਬੰਪਰ ਸਾਰੀ ਗੱਡੀ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ। ਮਾਲਕ ਨੇ ਦੱਸਿਆ ਵੀ ਇਕੱਲੇ ਬੰਪਰ ਰੰਗ ਹੋਏ ਨੇ, ਬਾਕੀ ਕੋਈ ਪਾਰਟਸ ਨਾ ਤਾਂ ਟੁੱਟਿਆ ਭੱਜਿਆ, ਨਾ ਕੋਈ ਡੈਮੇਜ, ਨਾ ਕੋਈ ਐਕਸੀਡੈਂਟ ਤੇ ਨਾ ਹੀ ਕੋਈ ਰੰਗ ਹੋਇਆਗਾ, ਇਕੱਲੇ ਬੰਪਰਾਂ ਨੂੰ ਛੱਡ ਕੇ ਸੀ। ਤੇ ਟਾਇਰਾਂ 'ਚ ਅਲਾਈ ਤੁਸੀਂ ਦੇਖ ਲਓ, ਟਾਇਰ ਦੇਖ ਲਓ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਗੱਡੀ ਸੈਕਿੰਡ ਓਨਰ ਹੈ। ਮਾਲਕ ਨੇ ਦੱਸਿਆ ਕੁੱਲ ਗੱਡੀ ਸਤਵੰਜਾ ਹਜ਼ਾਰ ਚੱਲੀ ਹੋਈ ਆ। ਦੋ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਚੌਦਾਂ ਮਾਡਲ ਹੈ, ਕਾਗਜ਼ ਪੱਤਰ ਤੋਂ ਲੈ ਕੇ ਅੰਦਰ ਬਾਹਰੋਂ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਜੀ। ਸਾਰੇ ਡਾਕੂਮੈਂਟਸ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਜਲੰਧਰ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਜੇ ਕਿਸੇ ਨੇ ਦੇਖਣੀ ਹੈ ਜਲੰਧਰ ਜਾ ਕੇ ਦੇਖ ਸਕਦੇ ਹੋ। ਬਾਕੀ ਤੋਰ ਕੇ ਸਟਾਰਟ ਕਰਕੇ ਸਾਰਾ ਕੁਝ ਦੇਖ ਕੇ ਆਪਦੀ ਪੁੱਛ ਪੜਤਾਲ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਅਠਾਨਵੇਂ ਇੱਕ ਸੌ ਅਠਵੰਜਾ ਇਕਾਹਠ ਨੌ ਸੌ ਗਿਆਰਾਂ। ਗੱਲ ਕਰ ਲਿਓ ਆਪੇ ਜੋ ਵੀ ਗੱਲ ਕਰਨੀ ਹੋਵੇ। ਇੱਕ ਆਪਾਂ ਵੈਗਨਰ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ, ਜਮਾਂ ਵਧੀਆ ਗੱਡੀ, ਬਹੁਤ ਵਧੀਆ ਰੇਟ 'ਚ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਮਾਡਲ ਮੂਡਲ ਤੁਹਾਨੂੰ ਸਾਰਾ ਕੁਝ ਕਨਫਰਮ ਮੈਂ ਕਰਵਾ ਦੇਣਾ। ਪਹਿਲਾਂ ਰੰਗ ਚੈੱਕ ਕਰ ਲਓ, ਰੰਗ ਗੱਡੀ ਦਾ ਦੇਖ ਲਿਆ ਤੁਸੀਂ। ਵੈਗਨਰ ਵੀ ਐਕਸ ਆਈ ਗੱਡੀ ਹੈ, ਦੋ ਹਜ਼ਾਰ ਤੇ ਦਸ ਮਾਡਲ ਹੈ ਜੀ। ਮਾਲਕ ਨੇ ਨੰਬਰ ਆ ਜਿਹੜਾ ਦੱਸਿਆ ਦਿੱਲੀ ਦੱਸਿਆ ਜੀ, ਗੱਡੀ ਦਾ ਨੰਬਰ ਦਿੱਲੀ ਹੈਗਾ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਮਿਊਜ਼ਿਕ ਸਿਸਟਮ ਤੋਂ ਲੈ ਕੇ ਏਸੀ, ਹੀਟਰ ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਡਿਮਾਂਡ ਜਿਹੜੀ ਮਾਲਕ ਨੇ ਭੇਜੀ ਆਪਣੇ ਕੋਲ, ਡਿਮਾਂਡ ਲਾ ਕੇ ਭੇਜੀ ਹੈ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ। ਲੋਕੇਸ਼ਨ ਮੁਕਤਸਰ ਸਾਹਿਬ ਮਾਲਕ ਨੇ ਦੱਸੀ ਹੈ। ਸਾਰੀ ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਬਹੁਤ ਸਹੀ ਆਪਾਂ ਨੂੰ ਮਿਲ ਜੂਗੀ। ਬਾਕੀ ਮਾਲਕ ਨੇ ਕਿਹਾ ਹੈਗਾ ਵੀ ਰੇਟ ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਨੇ ਕਿਹਾ ਵੀ ਆ ਕੇ ਦੇਖਣੀ ਹੈ, ਘਰੇ ਆ ਕੇ ਦੇਖ ਲਿਓ। ਤੇ ਪਹਿਲਾਂ ਕੋਈ ਗੱਲ ਕਰਨੀ ਆ ਤਾਂ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਨੱਬੇ ਚਾਰ ਸੌ ਬਾਰਾਂ ਅਠਾਈ ਦੋ ਸੌ ਬਾਰਾਂ ਨੰਬਰ ਤੇ ਗੱਲ ਕਰ ਲਿਓ। ਜੋ ਵੀ ਕੁਝ ਪੁੱਛਣਾ ਤੁਸੀਂ ਚਾਹੁੰਦੇ ਹੋ, ਕੁਝ ਵੀ ਕੋਈ ਜਾਣਕਾਰੀ ਲੈਣੀ ਹੈ, ਮਾਲਕ ਨੂੰ ਫੋਨ ਸਿੱਧਾ ਲਾ ਲਿਓ। ਤੇ ਮਾਲਕ ਕਹਿੰਦੇ ਸੀਗੇ ਗੱਲ ਕਰ ਲਾਂਗੇ। ਤੇ ਜੇ ਕਿਸੇ ਨੇ ਸਿੱਧੀ ਜਾ ਕੇ ਦੇਖਣੀ ਹੈ ਤਾਂ ਮਾਲਕ ਨੂੰ ਫੋਨ ਕਰਕੇ ਪੁੱਛ ਲਿਓ ਵੀ ਅਸੀਂ ਆਉਂਦੇ ਹਾਂ, ਟਾਈਮ ਦੇ ਦਿਓ ਤੇ ਘਰੇ ਜਾ ਕੇ ਦੇਖ ਲਿਓ।
ਇੱਕ alto ਗੱਡੀ ਹੁਣ ਤੁਸੀਂ ਦੇਖੋ ਜੀ, ਦੋ ਹਜ਼ਾਰ ਤੇ ਨੌ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਤੇ ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਆਪਾਂ ਨੂੰ ਮਿਲ ਜੂਗੀ। ਗੱਡੀ ਦੇ ਟਾਇਰ ਸੱਤਰ ਤੋਂ ਪਚੱਤਰ ਪੈਸੇ ਆਪਾਂ ਨੂੰ ਮਿਲ ਜਾਣਗੇ। ਸੀ ਐਨ ਜੀ ਕਿੱਟ ਲੱਗੀ ਹੋਈ ਹੈ। ਪਚੱਤਰ ਹਜ਼ਾਰ ਰੁਪਿਆ ਮਾਲਕ ਨੇ ਡਿਮਾਂਡ ਕੀਤੀ ਆ। ਮਲੋਟ ਮਾਲਕ ਦਾ ਏਰੀਆ। ਗੱਡੀ ਠੀਕ ਹੈ ਤੇ ਕਿਸੇ ਨੇ ਚਲਾ ਕੇ ਦੇਖਣੀ ਗੱਡੀ, ਤੋਰ ਕੇ ਦੇਖਣੀ ਹੈ ਤਾਂ ਮਾਲਕ ਦੇ ਘਰੇ ਮਲੋਟ ਜਾ ਕੇ ਤੁਸੀਂ ਦੇਖ ਲਓ, ਸਟਾਰਟ ਕਰਕੇ ਦੇਖ ਲਓ, ਤੋਰ ਕੇ ਦੇਖ ਲਓ, ਚਲਾ ਕੇ ਦੇਖ ਲਓ, ਸਾਰਾ ਕੁਝ ਦੇਖ ਕੇ ਪੁੱਛ ਪੜਤਾਲ ਕਰਕੇ ਤੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਨੇ ਦੱਸਿਆ ਵੀ ਅੰਦਰੋਂ ਵੀ ਗੱਡੀ ਪੂਰੀ ਵਧੀਆ ਮਿਲ ਜੂਗੀ, ਬਾਹਰੋਂ ਵੀ ਪੂਰੀ ਵਧੀਆ ਮਿਲ ਜੂਗੀ। ਬਾਕੀ ਚਾਰੇ ਪਾਸੋਂ ਫੋਟੋਆਂ 'ਚ ਤੁਸੀਂ ਦੇਖ ਰਹੇ ਹੋ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਜਾ ਕੇ ਦੇਖ ਸਕਦੇ ਹੋ ਮਲੋਟ। ਤੇ ਕੋਈ ਪਹਿਲਾਂ ਗੱਲ ਕਰਨਾ ਚਾਹੁੰਦਾ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਦਾ ਨੰਬਰ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ। ਗੱਲ ਤੁਹਾਡੀ ਹੋ ਜੂਗੀ ਮਾਲਕ ਨਾਲ ਤੇ ਜਿਹੜੀ ਗੱਲ ਵੀ ਕਰਨੀ ਹੈ ਕੋਈ ਵੀ ਤੇ ਕੁਝ ਪੁੱਛਣਾ ਆਪੇ ਪੁੱਛ ਲਿਓ, ਗੱਲ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ ਤੁਸੀਂ ਆਪਦੀ ਪੂਰੀ ਤਸੱਲੀ ਕਰਕੇ, ਚੈੱਕ ਕਰਕੇ ਉੱਪਰੋਂ ਥੱਲੋਂ ਸਾਰੇ ਪਾਸਿਓਂ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲ ਜੂਗਾ ਜੀ। ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਜਿਹੜਾ ਨੀਚੇ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। ਜਦੋਂ ਸਬਸਕ੍ਰਾਈਬ ਦਾ ਬਟਨ ਦੱਬੋਗੇ ਉਹ ਤੋਂ ਬਾਅਦ ਇੱਕ ਬੈਲ ਆਈਕਨ ਆਊਗਾ, ਇੱਕ ਘੰਟੀ ਦਾ ਨਿਸ਼ਾਨ ਆਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ। ਇਹਨਾਂ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਤੁਹਾਡੇ ਕੋਲੇ ਪਹੁੰਚ ਜਾ ਕਰੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਹਰ ਰੋਜ਼ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ, ਅਲੱਗ-ਅਲੱਗ ਏਰੀਆ ਚੋਂ ਅਲੱਗ-ਅਲੱਗ ਮਸ਼ੀਨਰੀ ਆਪਾਂ ਲੈ ਕੇ ਪਹੁੰਚਦੇ ਹਾਂ। ਜੇ ਅਗਲੀ ਵੀਡੀਓ 'ਚ ਕੋਈ ਮਸ਼ੀਨਰੀ ਤੁਸੀਂ ਪਵਾਉਣੀ ਆ, ਤੁਸੀਂ ਕਹਿ ਕੇ ਵੀ ਸਾਨੂੰ ਸਾਡੇ ਏਰੀਏ 'ਚੋਂ ਸਾਡੇ ਪਿੰਡ 'ਚੋਂ ਕੋਈ ਘਰ, ਕੋਠੀ, ਮਕਾਨ ਜਾਂ ਕੋਈ ਮਸ਼ੀਨਰੀ ਚਾਹੀਦੀ ਹੈ ਤਾਂ ਨੀਚੇ ਕਮੈਂਟ ਦੇ ਵਿੱਚ ਲਿਖ ਦਿਓ, ਆਪਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚ ਜਾਵਾਂਗੇ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕਿਸੇ ਕੋਲੇ ਘਰ, ਕੋਠੀ, ਮਕਾਨ, ਕੋਈ bullet ਗੱਡੀ, ਮੋਟਰਸਾਈਕਲ ਕੁਛ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ ਜਾਂ ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ ਜਾਂ ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ ਤਾਂ ਵੀ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਫਰੀ 'ਚ ਆਪਾਂ ਐਡ ਕਰਦੇ ਹਾਂ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਪਰ ਲਿਖਿਆ ਰਹਿੰਦਾ, ਤੁਹਾਨੂੰ ਮਿਲ ਗਿਆ ਹੋਊਗਾ। ਤੇ ਹੁਣ ਆਪਾਂ ਗੱਲ ਕਰਾਂਗੇ ਫਿਰ ਤੋਂ ਮਸ਼ੀਨਰੀਆਂ ਦੀ। ਇੱਕ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਸ਼ਾਇਦ ਪਹਿਲਾਂ ਵੀ ਤੁਸੀਂ ਇਹ ਮੋਟਰਸਾਈਕਲ ਦੇਖਿਆ ਹੋਊਗਾ ਤੇ ਇਹਨਾਂ ਨੇ ਸੇਲ ਕਰਨਾਗਾ, ਵੇਚਣਾਗਾ ਛੇਤੀ, ਘਰੇ ਮਜਬੂਰੀ ਅਸੀਂ। ਤੇ ਪਹਿਲਾਂ ਵੀ ਆਪਾਂ ਸ਼ਾਇਦ ਇਹਨਾਂ ਦੀ ਐਡ ਕੀਤੀ ਸੀਗੀ ਤੇ ਸੇਲ ਨਹੀਂ ਹੋਇਆ ਸੀਗਾ ਤੇ ਦੁਬਾਰਾ ਆਪਾਂ ਐਡ ਕਰ ਰਹੇ ਹਾਂ ਜੀ। ਜਿਹਨੂੰ ਵੀ ਪਸੰਦ ਆਉਂਦਾ, ਕੋਈ ਦੇਖਣਾ ਚਾਹੁੰਦਾ ਜਾ ਕੇ ਤਾਂ ਦੇਖ ਸਕਦੇ ਹੋ।
ਬੁਲਾਥ ਮਾਲਕ ਦਾ ਏਰੀਆ, ਸਤਾਰਾਂ ਹਜ਼ਾਰ ਰੁਪਈਆ ਡਿਮਾਂਡ ਕੀਤੀ ਹੈ। ਰੇਟ ਵੀ ਇਹਨਾਂ ਨੇ ਬਹੁਤ ਘੱਟ ਲਾ ਕੇ ਭੇਜਿਆ ਗਾ, ਮਾਲਕ ਨੇ ਕੋਈ ਫਿਕਸ ਰੇਟ ਨਹੀਂ ਦੱਸਿਆ, ਬਹੁਤ ਘੱਟ ਰੇਟ ਦੱਸਿਆ ਤੇ ਮਾਲਕ ਨੇ ਐਂ ਵੀ ਕਿਹਾ ਵੀ ਮੌਕੇ ਤੇ ਹੋਰ ਵੀ ਘੱਟ ਕਰ ਲਾਂਗੇ। ਮੋਟਰਸਾਈਕਲ ਵਧੀਆ ਗਾ, ਚਲਾਉਣ 'ਚ ਵੀ ਵਧੀਆ ਤੇ ਕਮੀ ਪੇਸ਼ੀ ਵੀ ਕੋਈ ਨਹੀਂ। ਤੇ ਨੰਬਰ ਵੀ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ, ਤੁਹਾਨੂੰ ਮਿਲ ਗਿਆ ਹੋਊਗਾ, ਪਚਾਨਵੇਂ ਜ਼ੀਰੋ ਤੇਰਾਂ ਤੀਹ ਦੋ ਸੌ ਅਠੱਤਰ। ਕੋਈ ਵੀ ਗੱਲ ਕਰਨੀ ਹੋਵੇ ਮਾਲਕ ਨਾਲ ਕਰ ਲਿਓ। ਮਾਲਕ ਨੇ ਕਿਹਾ ਵੀ ਕਿਸੇ ਨੇ ਖਰੀਦਣਾ ਤਾਂ ਆ ਕੇ ਦੇਖ ਲਿਓ ਤੇ ਕੋਈ ਗੱਲ ਕਰਨੀ ਹੈ ਤਾਂ ਗੱਲ ਕਰ ਲਿਓ ਜੀ। ਤੇ ਮੋਟਰਸਾਈਕਲ ਤੁਸੀਂ ਇਹ ਦੇਖ ਲਿਆ। ਇੱਕ ਆਪਾਂ bullet ਲੈ ਕੇ ਪਹੁੰਚੇ ਹਾਂ ਜੀ। ਜਿਹੜਾ bullet ਆਪਾਂ ਲੈ ਕੇ ਪਹੁੰਚੇ ਹਾਂ, ਇਹਨਾਂ ਨੇ ਫੋਟੋ ਇੱਕ ਹੀ ਖਿੱਚ ਕੇ ਭੇਜੀ ਆ, ਬਾਕੀ ਤੁਸੀਂ ਆਪ ਹੀ ਦੇਖ ਲਓ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਫੋਟੋ ਠੀਕ ਹੈ ਜੀ, ਐਸਟੀਮੇਟ ਤੁਹਾਨੂੰ ਪੂਰਾ ਮਿਲ ਜੂਗਾ ਤੇ ਕੰਡੀਸ਼ਨ ਬਾਰੇ ਤੁਹਾਨੂੰ ਪਤਾ ਲੱਗ ਜੂਗਾ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਪੰਜ ਮਾਡਲ ਮਾਲਕ ਨੇ ਦੱਸਿਆ, ਕਪੂਰਥਲਾ ਮਾਲਕ ਦਾ ਏਰੀਆ ਗਾ ਤੇ ਨੱਬੇ ਹਜ਼ਾਰ ਰੁਪਇਆ ਡਿਮਾਂਡ ਇਹਨਾਂ ਨੇ ਕੀਤੀ ਆ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਸੋਹਣਾ ਹੈਗਾ bullet, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ ਮਾਲਕ ਨਾਲ। ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਜੇ ਆਪਾਂ ਗੱਡੀ ਬਾਰੇ ਗੱਲ ਕਰੀਏ ਤਾਂ ਮਾਰੂਤੀ ਅੱਠ ਸੌ ਗੱਡੀ ਆ, ਦੋ ਹਜ਼ਾਰ ਤੇ ਚਾਰ ਮਾਡਲ ਹੈ, ਨਵੇਂ ਬਿਲਕੁਲ ਟਾਇਰ ਨੇ, ਨਵੀਂ ਬੈਟਰੀ ਹੈ, ਸਰਵਿਸ ਹੋਈ ਹੈ ਤੇ ਬ੍ਰੇਕ, ਸੀਟ ਕਵਰ ਸਾਰਾ ਕੰਮ ਹੋਇਆਗਾ, ਸੀਟ ਕਵਰ ਨਵੇਂ ਚੜੇ ਹੋਏ ਨੇ ਤੇ ਪਾਸਿੰਗ ਆਪਾਂ ਨੂੰ ਦੋ ਹਜ਼ਾਰ ਤੇ ਪੱਚੀ ਤੱਕ ਮਿਲ ਜੂਗੀ। ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਆ, ਅਲਾਈ ਲੱਗੇ ਹੋਏ ਨੇ, ਬਾਘਾ ਪੁਰਾਣਾ ਮਾਲਕ ਦਾ ਏਰੀਆ, ਨੰਬਰ ਸਕਰੀਨ ਤੇ ਹੈ, ਗੱਲ ਕਰ ਲਿਓ ਜਿਹੜੀ ਵੀ ਗੱਲ ਕਰਨੀ ਹੋਈ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਇਹ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਤੁਹਾਨੂੰ ਮਿਲ ਗਿਆ ਹੋਊਗਾ, ਕਈ ਵਾਰੀ ਆਪਾਂ ਦੱਸ ਵੀ ਦਿੱਤਾ ਤੁਹਾਨੂੰ। ਤੇ ਕਿਸੇ ਕੋਲੇ ਕੋਈ ਮਸ਼ੀਨਰੀ ਭੇਜੋ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।